ਇਹ ਆਪਣਾ ਚੋਰ ਆ।
ਚੋਰਾ ਜਿੱਥੇ ਤਵੀ ਨਾਲ ਵਿਦ ਤੰਦੂਰ ਲੱਗਦਾ ਮੈਨੂੰ।
ਚੋਰ ਦੇ ਨਾਲ ਆਪਾਂ ਨੇ ਇੱਧਰ ਰਸਤਾ ਰੱਖਿਆ। ਨਹੀਂ, ਇਹ ਚੋਰ ਆ, ਉਹ ਹਾਰਾ।
ਅੱਛਾ।
ਤੰਦੂਰ ਅੰਦਰ ਪਿਆ।
ਅੱਛਾ।
ਤੇ ਇੱਧਰ ਰੱਖਿਆ ਜੀ। ਹੁਣ ਚੁਰ ਚ ਕੋਲੇ ਬਹੁਤ ਹੋ ਜਾਂਦੇ ਆ, ਜੇ ਕਿਤੇ ਬਾਰਬੀਕਿਊ ਵਗੈਰਾ ਕਰਨਾ ਹੋਵੇ ਤੇ ਗ੍ਰਿਲ ਰੱਖੋ, ਕੋਲੇ ਕੱਢੋ ਉੱਧਰ, ਤੁਸੀਂ ਆਪਣਾ ਜੋ ਮਰਜ਼ੀ ਚਿਕਨ ਵਗੈਰਾ ਭੁੰਨ ਲਓ।
ਹੂੰ।
ਉੱਪਰ ਫਿਰ ਆਹ ਹਾਂ, ਇਹ ਤੁਰੇ ਆਉਂਦਿਆਂ ਲਈ ਐਕਸਰਸਾਈਜ਼ ਤੇ।
ਆਲਰੇਡੀ ਬਣਾਈ ਹੋਈ ਹੈ। ਇੱਧਰ ਵੀ ਉਵੇਂ ਹੀ ਬਣਾਇਆ ਪਿਆ ਸੀ।
ਹਾਂ, ਇਥੋਂ ਟੇਬਲ ਕੱਢ ਲਿਆ, ਟੇਬਲ ਉੱਧਰ ਲੈ ਗਏ। ਕੱਲ੍ਹ ਮੁੰਡਾ ਆਇਆ ਸੀਗਾ, ਕਹਿੰਦਾ ਸੀ ਵੀ ਵੀ ਆਪਣੇ ਐਸਐਸਪੀ ਸਾਹਿਬ ਮੋਹਾਲੀ ਤੋਂ ਭੇਜਿਆ ਸੀ ਉਹਨੂੰ।
ਹੂੰ।
ਤੇ ਅੰਦਰ ਬਾਥਰੂਮ ਬਣਾਇਆ ਹੋਇਆ ਤੇ
ਹਾਂਜੀ, ਕਿੱਥੋਂ ਆਉਂਦੇ ਜੀ ਬੱਚੇ?
ਜਲਾਲਾਬਾਦ ਤੋਂ ਆਉਂਦੇ ਸੀਗੇ ਤਿੰਨ ਬੱਚੇ।
ਹਾਂਜੀ।
ਉਹਨਾਂ ਦੀ ਨਿਗ੍ਹਾ ਬਿਲਕੁਲ ਵੀ ਨਹੀਂ ਸੀ ਜਦ ਆਉਂਦੇ ਸੀ ਉਹ, ਅਤੇ ਹਰ ਕਿਤੋਂ ਉਹਨਾਂ ਨੂੰ ਜਵਾਬ ਦੇ ਤਾ ਸੀ ਵੀ ਇਹਨਾਂ ਦੀ ਨਿਗ੍ਹਾ ਵਾਪਸ ਆਉਣੀ ਨਹੀਂ ਹੈਗੀ।
ਹੂੰ।
ਹੁਣ ਜੀ ਉਹਨਾਂ ਨੂੰ ਧੁੱਪ ਛਾਂ, ਲਾਈਟ ਦਾ ਚਾਨਣਾ ਅਤੇ ਹੱਥ ਆਪਣਾ ਦੂਰੋਂ ਖੜ੍ਹੇ ਆਪਾਂ ਪਛਾਣ ਆਉਂਦੀ ਆ ਹੁਣ ਉਹਨਾਂ ਨੂੰ।
ਹੂੰ।
ਅਤੇ ਹੁਣ ਉਹਨਾਂ ਦੀ ਨਿਗ੍ਹਾ ਵਾਪਸ ਆਉਣ ਲੱਗ ਗਈ ਜੀ। ਹੁਣ ਡਾਕਟਰ ਵੀ ਕਹਿੰਦੇ ਵੀ ਆਪਰੇਸ਼ਨ ਕਰਵਾ ਲਓ, ਹੋ ਜਾਊਗਾ।
ਹੂੰ।
ਹਾਂਜੀ, ਇੱਥੇ ਆਉਂਦੇ ਨੇ, ਉਹ ਕਹਿੰਦੇ ਸਾਨੂੰ ਪੂਰਾ ਯਕੀਨ ਹੈ ਵੀ ਸਾਡੇ ਬੱਚਿਆਂ ਦੀ ਨਿਗ੍ਹਾ ਵਾਪਸ ਆ ਗਈ।
ਕਿੰਨਾ ਟਾਈਮ ਆਉਂਦੇ ਰਹੇ?
ਉਹਨਾਂ ਨੂੰ ਹੋ ਗਿਆ ਜੀ ਸਾਲ ਆਉਂਦਿਆਂ ਨੂੰ।
ਅੱਛਾ, ਕਿੱਥੇ ਆਉਂਦੇ ਜੀ?
ਇੱਥੇ ਹੀ ਆਉਂਦੇ ਨੇ ਜੀ।
ਕਿੱਥੇ, ਇੱਥੇ ਕਿੱਥੇ ਜਰਗੜੀ?
ਹਾਂਜੀ, ਜਰਗੜੀ।
ਸ਼ੋਲਡਰ ਬਲੇਡ ਦੇ ਵਿੱਚੋਂ ਐਕਚੁਅਲੀ ਦਰਦ ਜਾ ਰਿਹਾ ਸੀ, ਇਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਇਹ ਸ਼ੋਲਡਰ 'ਚ ਸੀਗਾ ਇਹ ਦੱਸ ਰਹੇ ਸੀ, ਪਰ ਉਹ ਪੇਨ ਜਿਹੜੀ ਹੈ ਸ਼ੋਲਡਰ ਬਲੇਡ 'ਚੋਂ ਸ਼ੁਰੂ ਹੋਈ ਸੀ। ਸੋ ਆਪਾਂ ਨੇ ਗੋਡ ਗੋਡਿਆਂ ਦਾ, ਹਿੱਪ ਦਾ, ਰੀੜ੍ਹ ਦੀ ਹੱਡੀ ਦਾ, ਕਿਤੇ ਵੀ ਕੋਈ ਦਰਦ ਆ।
ਗੋਡਿਆਂ ਦਾ ਵੀ ਇੱਦਾਂ ਇਲਾਜ ਕਰਦੇ ਕਿ ਉਹਦਾ ਫਰਕ?
ਕਈ ਵਾਰ ਆਪਾਂ ਕੋਈ ਬੰਦਾ ਤੁਰਨ ਲੱਗੇ ਲੱਤਾਂ ਕੰਬਦੀਆਂ ਨੇ, ਉਹਨਾਂ ਦੀ ਲੱਤਾਂ ਦੇ ਵਿੱਚ ਨਾ ਬਲੱਡ ਫਲੋ ਘਟਿਆ ਹੁੰਦਾ।
ਹੂੰ।
ਸੋ ਉਹ ਆਪਾਂ ਰੀੜ੍ਹ ਦੀ ਹੱਡੀ 'ਚ ਕਿੱਥੇ ਪੇਨ ਹੈਗੀ ਹੈ, ਕਿੱਥੋਂ ਟਰਬਲ ਸਟਾਰਟ।